ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਮੈਂ ਗੱਲ ਕਰਨ ਜਾ ਰਿਹਾ ਹਾਂ punjabi ਸੰਗੀਤ ਤੇ ਫਿਲਮ ਜਗਤ ਦੇ ਗਾਇਕ ਤੇ ਅਦਾਕਾਰ roshan prince ਦੀ। ਕੀ roshan prince ਹੁਣ ਫਿਲਮਾਂ ਛੱਡ ਕੇ ਜਗਰਾਤੇ ਕਰਨ ਲੱਗ ਪਏ ਹਨ? ਕੀ ਗੀਤ ਤੇ ਫਿਲਮਾਂ ਨਾ ਚੱਲਣ ਕਾਰਨ ਉਹ ਹੁਣ ਜਗਰਾਤਿਆਂ ਦੇ ਪ੍ਰੋਗਰਾਮ ਲਗਾਉਣ ਲਈ ਮਜਬੂਰ ਹੋ ਗਏ ਹਨ? ਕੀ ਉਹਨਾਂ ਦੀ ਇੱਕੋ ਜਿਹੀ ਐਕਟਿੰਗ ਤੇ ਫਿਲਮਾਂ ਦੀ ਚੋਣ ਨੂੰ ਦਰਸ਼ਕ ਅੱਕ ਚੁੱਕੇ ਹਨ? ਦੋਸਤੋ, ਜਾਣਾਂਗੇ ਇਸ ਰਿਪੋਰਟ ਵਿੱਚ ਕਿ ਕਿਵੇਂ ਇੱਕ ਸੰਗੀਤ ਮੁਕਾਬਲੇ ਤੋਂ ਆਪਣੀ ਗਾਇਕੀ ਦੇ ਸਫ਼ਰ, ਫਿਰ ਫਿਲਮਾਂ ਤੇ ਹੁਣ ਪਿਛਲੇ ਇੱਕ ਸਾਲ ਤੋਂ ਭਜਨ ਪ੍ਰੋਗਰਾਮ ਲਗਾਉਣ ਲੱਗ ਪਏ roshan prince। ਭਾਵੇਂ ਉਹਨਾਂ ਦੇ ਫੇਸਬੁੱਕ ਤੇ ਇੱਕ ਪੁਆਇੰਟ ਅੱਠ ਮਿਲੀਅਨ, ਇੰਸਟਾਗ੍ਰਾਮ ਤੇ ਸੱਤ ਲੱਖ ਤੇ ਅਠੱਤੀ ਹਜ਼ਾਰ ਤੇ ਇੱਕ ਲੱਖ ਬੱਤੀ ਹਜ਼ਾਰ ਸਪੋਟੀਫਾਈ ਤੇ ਹਰ ਮਹੀਨੇ ਲਿਸਨਰ ਹਨ, ਪਰੰਤੂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਫਾਲੋਅਰ ਕਦੇ ਵੀ ਤੁਹਾਡੇ ਕੰਮ ਨੂੰ ਦੇਖਣ ਸਿਨੇਮਾ ਘਰਾਂ ਵਿੱਚ ਨਹੀਂ ਜਾਂਦੇ। ਇਹ ਕਈ ਗਾਇਕਾਂ ਤੇ ਅਦਾਕਾਰਾਂ ਦੀਆਂ ਲਗਾਤਾਰ ਫਲਾਪ ਹੁੰਦੀਆਂ ਫਿਲਮਾਂ ਤੋਂ ਵੀ ਸਾਬਤ ਹੋ ਚੁੱਕਾ ਹੈ। ਦੋਸਤੋ, ਇਹ ਰਿਪੋਰਟ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਦੋਸਤੋ, ਸਾਲ ਦੋ ਹਜ਼ਾਰ ਛੇ ਵਿੱਚ ਨਿੱਜੀ ਚੈਨਲ ਤੇ ਆਉਂਦੇ ਪ੍ਰੋਗਰਾਮ ਆਵਾਜ਼ ਪੰਜਾਬ ਦੀ ਜਿੱਤਣ ਦੇ ਬਾਅਦ roshan prince ਦੇ ਗਾਇਕੀ ਦੇ ਸਫ਼ਰ ਦੇ ਬਾਅਦ ਫਿਲਮੀ ਸਫ਼ਰ ਦੀ ਸ਼ੁਰੂਆਤ ਦੋ ਹਜ਼ਾਰ ਨੌ ਵਿੱਚ ਆਈ ਫਿਲਮ ਲੱਗਦਾ ਇਸ਼ਕ ਹੋ ਗਿਆ ਨਾਲ ਹੋਈ, ਜਿਸ ਦੇ ਬਾਅਦ ਉਹਨਾਂ ਦੇ ਗੀਤ ਮਿਸ ਪੂਜਾ ਤੇ ਹੋਰ ਕਈ ਗਾਇਕਾਵਾਂ ਨਾਲ ਵੀ ਆਏ। ਉਹਨਾਂ ਨੇ ਦੋ ਹਜ਼ਾਰ ਬਾਰਾਂ ਵਿੱਚ ਆਈ ਫਿਲਮ ਕਬੱਡੀ ਵੰਸ ਅਗੇਨ ਵਿੱਚ ਇੱਕ ਸਪੈਸ਼ਲ ਅਪੀਅਰੈਂਸ ਵੀ ਦਿੱਤੀ। ਇਸ ਦੇ ਇਲਾਵਾ ਇਸੇ ਸਾਲ ਉਹਨਾਂ ਦੀ ਫਿਲਮ ਸਿਰਫ ਰਿਲੀਜ਼ ਹੋਈ। ਦੋ ਹਜ਼ਾਰ ਤੇਰਾਂ ਵਿੱਚ ਫੇਰ ਮਾਮਲਾ ਗੜਬੜ ਤੇ ਨੋਟੀ ਜੱਟਸ ਆਈ ਤੇ ਜਿਨ੍ਹਾਂ ਵਿੱਚ ਨੋਟੀ ਜੱਟਸ ਇੱਕ ਕਾਮੇਡੀ ਫਿਲਮ ਲੋਕਾਂ ਨੇ ਪਸੰਦ ਵੀ ਕੀਤੀ ਸੀ। ਦੋ ਹਜ਼ਾਰ ਚੌਦਾਂ ਵਿੱਚ ਤਿੰਨ ਫਿਲਮਾਂ ਕਿਰਪਾਨ ਦਾ ਸਵੋਰਡ ਆਫ ਆਨਰ, ਇਸ਼ਕ ਬਰਾਂਡੀ ਤੇ ਮੁੰਡਿਆਂ ਤੋਂ ਬਚ ਕੇ ਰਹੀਂ ਰਿਲੀਜ਼ ਹੋਈਆਂ। ਦੋ ਹਜ਼ਾਰ ਪੰਦਰਾਂ ਵਿੱਚ ਮਿਸਟਰ ਪੰਜਾਬ ਸ਼ੋਅ ਦੇ ਜੱਜ ਵੀ ਬਣੇ। ਦੋ ਹਜ਼ਾਰ ਸੋਲਾਂ ਵਿੱਚ ਦੋ ਫਿਲਮਾਂ ਆਤਿਸ਼ਬਾਜ਼ੀ ਇਸ਼ਕ ਅਤੇ ਮੈਂ ਤੇਰੀ ਤੂੰ ਮੇਰਾ ਰਿਲੀਜ਼ ਹੋਈਆਂ, ਜੋ ਕੁਝ ਖਾਸ ਨਾ ਚੱਲ ਸਕੀਆਂ। ਜਦ ਕਿ ਦੋ ਹਜ਼ਾਰ ਸਤਾਰਾਂ ਵਿੱਚ ਫਿਲਮ ਅਰਜਨ ਰਿਲੀਜ਼ ਹੋਈ, ਪਰੰਤੂ ਦੋ ਹਜ਼ਾਰ ਅਠਾਰਾਂ ਵਿੱਚ ਆਈ ਫਿਲਮ ਲਾਵਾਂ ਫੇਰੇ ਨਾਲ ਵੀ ਇੱਕ ਵਾਰ ਫਿਰ ਤੋਂ ਉਹ ਦਰਸ਼ਕਾਂ ਵਿੱਚ ਛਾ ਗਏ ਤੇ ਇਹ ਫਿਲਮ ਕਾਫੀ Hit ਰਹੀ। ਇਸੇ ਸਾਲ ਹੀ ਉਹਨਾਂ ਦੀਆਂ ਸੂਬੇਦਾਰ ਜੋਗਿੰਦਰ ਸਿੰਘ ਅਤੇ ਰਾਂਝਾ ਰਿਫਿਊਜੀ ਵੀ ਆਈਆਂ, ਪਰੰਤੂ ਚੱਲ ਨਾ ਸਕੀਆਂ। ਦੋ ਹਜ਼ਾਰ ਉੱਨੀ ਵਿੱਚ ਮੁੰਡਾ ਫਰੀਦਕੋਟੀਆ, ਦੋ ਹਜ਼ਾਰ ਵੀਹ ਵਿੱਚ ਇੱਕ ਸੰਧੂ ਹੁੰਦਾ ਸੀ, ਦੋ ਹਜ਼ਾਰ ਬਾਈ ਵਿੱਚ ਬਿਊਟੀਫੁਲ ਬਿੱਲੋ, ਪਰੰਤੂ ਇਸ ਦੇ ਬਾਅਦ ਦੋ ਹਜ਼ਾਰ ਤੇਈ ਵਿੱਚ ਉਹਨਾਂ ਦੀ ਲਗਾਤਾਰ ਛੇ ਫਿਲਮਾਂ ਰਿਲੀਜ਼ ਹੋਈਆਂ, ਜਿਨ੍ਹਾਂ ਵਿੱਚ ਜੀ ਵਾਈਫ ਜੀ, ਰੰਗ ਰੱਤਾ, ਕੀ ਮੈਂ ਝੂਠ ਬੋਲਿਆ, ਸਰਦਾਰਾ ਐਂਡ ਸੰਸ, ਬਿਨਾਂ ਬੈਂਡ ਚੱਲ ਇੰਗਲੈਂਡ ਅਤੇ ਬੁਝਾਰਤ ਹੀਰੇ ਸ਼ਾਮਲ ਸੀ। ਇਸ ਤੋਂ ਇਲਾਵਾ ਦੋ ਹਜ਼ਾਰ ਚੌਵੀ ਵਿੱਚ ਉਹਨਾਂ ਦੀ ਫਿਲਮ ਬੂ ਮੈਂ ਡਰ ਗਈ ਅਤੇ ਆਪਣੇ ਘਰ ਬੇਗਾਨੇ ਵੀ ਰਿਲੀਜ਼ ਹੋਈਆਂ, ਜੋ ਕਿ ਵੱਡੀਆਂ ਫਲਾਪ ਰਹੀਆਂ। ਇਸ ਤਰ੍ਹਾਂ roshan prince ਨੇ ਹੁਣ ਤੱਕ ਆਪਣੇ ਚੌਦਾਂ ਸਾਲ ਦੇ ਫਿਲਮ ਕਰੀਅਰ ਵਿੱਚ ਕੁੱਲ ਪੱਚੀ ਫਿਲਮਾਂ ਕੀਤੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਦੋ ਫਿਲਮਾਂ ਨੂੰ ਛੱਡ ਕੇ ਕੋਈ ਵੀ ਵੱਡੀ Hit ਨਾ ਦੇ ਪਾਏ। ਆਪਣੇ ਇਸ ਫਿਲਮ ਕਰੀਅਰ ਦੌਰਾਨ ਉਹ ਸਮੇਂ-ਸਮੇਂ 'ਤੇ ਗੀਤ ਵੀ ਰਿਲੀਜ਼ ਕਰਦੇ ਰਹੇ ਅਤੇ ਇੱਕ ਲੰਮਾ ਸਮਾਂ ਉਹਨਾਂ ਦੀ ਜ਼ਿੰਦਗੀ ਵਿੱਚ ਉਹ ਵੀ ਆਇਆ ਜਦੋਂ ਉਹ ਪੰਜਾਬ ਤੋਂ ਕੈਨੇਡਾ ਚਲੇ ਗਏ। ਉਹ ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਪਰਿਵਾਰ ਸਮੇਤ ਕੈਨੇਡਾ ਦਾ ਵੀਜ਼ਾ ਆਉਣ ਦੇ ਬਾਅਦ ਉੱਥੇ ਮੂਵ ਹੋ ਗਏ। ਉਹਨਾਂ ਦੇ ਪਰਿਵਾਰ ਵਿੱਚ ਪਤਨੀ ਦੇ ਇਲਾਵਾ ਇੱਕ ਮੁੰਡਾ ਤੇ ਕੁੜੀ ਹੈ। ਕੈਨੇਡਾ ਵਿੱਚ ਰਹਿੰਦੇ ਹੋਏ ਵੀ ਉਹ ਫਿਲਮਾਂ ਦੇ ਗੀਤਾਂ ਵਿੱਚ ਕੰਮ ਕਰਦੇ ਰਹੇ।
ਇਸ ਦੇ ਇਲਾਵਾ ਕੈਨੇਡਾ ਦੇ ਵਿਨੀਪੈਗ ਵਿੱਚ ਰਹਿੰਦੇ ਹੋਏ ਉਹਨਾਂ ਉੱਥੇ ਬੱਚਿਆਂ ਲਈ ਇੱਕ ਐਕਟਿੰਗ ਤੇ ਸਿੰਗਿੰਗ ਸਕੂਲ ਵੀ ਸ਼ੁਰੂ ਕਰ ਦਿੱਤਾ। ਕੋਵਿਡ ਦੇ ਬਾਅਦ ਸਾਲ ਦੋ ਹਜ਼ਾਰ ਬਾਈ ਦੀ ਸ਼ੁਰੂਆਤ ਵਿੱਚ ਉਹਨਾਂ YouTube channel ਖੋਲ੍ਹ ਕੇ ਫੈਮਿਲੀ ਵਲੋਗਿੰਗ ਸ਼ੁਰੂ ਕਰ ਦਿੱਤੀ, ਜਿੱਥੋਂ ਉਹਨਾਂ ਦਾ ਇੱਕ ਵਲੋਗ ਕੈਨੇਡਾ ਆਉਣਾ ਚਾਹੀਦਾ ਜਾਂ ਨਹੀਂ ਕਾਫੀ ਵਾਇਰਲ ਹੋਇਆ ਸੀ। ਦੋ ਹਜ਼ਾਰ ਬਾਈ ਵਿੱਚ ਉਹਨਾਂ ਦੀ ਗੀਤਾਂ ਦੀ ਈ ਪੀ ਕਿਰਦਾਰ ਵੀ ਰਿਲੀਜ਼ ਹੋਈ। ਨਵੰਬਰ ਦੋ ਹਜ਼ਾਰ ਬਾਈ ਵਿੱਚ ਉਹਨਾਂ ਗਾਇਕ ਮੰਨਤ ਨੂਰ ਤੇ ਪ੍ਰਭ ਗਿੱਲ ਨਾਲ ਆ ਰਹੀ ਫਿਲਮ ਦੂਜੀ ਵਾਰੀ ਪਿਆਰ ਦੀ ਸ਼ੂਟਿੰਗ ਦੀ ਫੋਟੋ ਵੀ ਪੋਸਟ ਕੀਤੀ ਤੇ ਸ਼ੂਟਿੰਗ ਦੀ ਵੀਡੀਓ ਵੀ ਆਈ ਸੀ, ਪਰ ਲੱਗਦਾ ਇਹ ਫਿਲਮ ਬਣੀ ਹੀ ਨਹੀਂ ਅਤੇ ਲੱਗਦਾ ਹੈ ਜਾਂ ਬਣਨ ਦੇ ਬਾਅਦ ਇਹ ਅਜੇ ਤੱਕ ਰਿਲੀਜ਼ ਵੀ ਨਹੀਂ ਕੀਤੀ ਗਈ। ਮੀਡੀਆ ਵਿੱਚ ਵੀ ਦਿੱਤੇ ਕੁਝ ਇੰਟਰਵਿਊ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਕੈਨੇਡਾ ਉਹਨਾਂ ਨੂੰ ਜ਼ਿਆਦਾ ਪਸੰਦ ਨਹੀਂ ਆਇਆ ਤੇ ਲੋਕ ਸਿਰਫ ਪੈਸੇ ਪਿੱਛੇ ਭੱਜਦੇ ਤੇ ਪੈਸੇ ਦੀ ਗੱਲ ਕਰਦੇ ਰਹਿੰਦੇ ਨੇ। ਸੋ ਸਾਲ ਦੋ ਹਜ਼ਾਰ ਤੇਈ ਵਿੱਚ ਉਹ ਪਰਿਵਾਰ ਨਾਲ ਵਾਪਸ ਪੰਜਾਬ ਆ ਗਏ। ਉਹਨਾਂ ਦੇ ਸੋਸ਼ਲ ਮੀਡੀਆ ਅਨੁਸਾਰ ਉਹਨਾਂ ਜੂਨ ਦੋ ਹਜ਼ਾਰ ਤੇਈ ਵਿੱਚ ਆਪਣੇ ਫੇਸਬੁੱਕ ਤੇ ਮਾਤਾ ਦੇ ਜਾਗਰਣ ਲਗਾਉਣ ਦੀ ਪਹਿਲੀ ਪੋਸਟ ਪਾਈ ਤੇ ਫਿਰ ਉਸ ਦੇ ਬਾਅਦ ਉਹਨਾਂ ਵੱਲੋਂ ਅੱਜ ਤੱਕ ਲਗਾਤਾਰ ਸਿਰਫ ਮਾਤਾ ਦੇ ਜਾਗਰਣ ਹੀ ਕੀਤੇ ਜਾ ਰਹੇ ਹਨ। ਪਰ ਇਸ ਦੌਰਾਨ ਉਹਨਾਂ ਦੀਆਂ ਕਰੀਬ ਅੱਠ ਫਿਲਮਾਂ ਰਿਲੀਜ਼ ਵੀ ਹੋਈਆਂ, ਜੋ ਕਿ ਫਲੋਪ ਹੀ ਰਹੀਆਂ ਤੇ ਆਪਣੀ ਫਿਲਮ ਬਿਨਾਂ ਬੈਂਡ ਚੱਲ ਇੰਗਲੈਂਡ ਦੇ ਬਾਅਦ ਉਹ ਆਪਣੇ ਸੋਸ਼ਲ ਮੀਡੀਆ ਤੇ ਵੀ ਕੋਈ ਜ਼ਿਆਦਾ ਫਿਲਮਾਂ ਪ੍ਰਮੋਟ ਕਰਦੇ ਨਜ਼ਰ ਨਹੀਂ ਆਏ। ਜੁਲਾਈ ਦੋ ਹਜ਼ਾਰ ਤੇਈ ਤੋਂ roshan prince ਨੇ ਆਪਣੀ ਪ੍ਰੋਫਾਈਲ ਪਿਕ ਵੀ ਬਦਲ ਕੇ ਧਾਰਮਿਕ ਰੂਪ ਵਾਲੀ ਫੋਟੋ ਲਗਾ ਲਈ। roshan prince ਦਾ ਕਹਿਣਾ ਹੈ ਕਿ ਜ਼ਿਆਦਾਤਰ ਉਹਨਾਂ ਫਿਲਮਾਂ ਖੁਦ ਨੂੰ ਬਿਜ਼ੀ ਰੱਖਣ ਲਈ ਜਾਂ ਆਪਣੀ ਦੋਸਤੀ ਯਾਰੀ ਵਿੱਚ ਹੀ ਕੀਤੀਆਂ ਨੇ। ਉਹਨਾਂ ਕਦੇ ਆਪਣੇ ਮਨ ਨਾਲ ਕੋਈ ਫਿਲਮ ਕਰਨ ਵਿੱਚ ਦਿਲਚਸਪੀ ਨਹੀਂ ਰੱਖੀ। ਹੁਣ ਉਹ ਉਸ ਸਟੇਜ ਤੇ ਹਨ ਕਿ ਪ੍ਰਭੂ ਦੇ ਗੀਤ ਗਾ ਕੇ ਹੀ ਖੁਸ਼ ਹਨ। ਉਹਨਾਂ ਦੀਆਂ ਹੁਣ ਆਉਣ ਵਾਲੀਆਂ ਫਿਲਮਾਂ ਵਿੱਚ ਵਧਾਈਆਂ ਬਾਪੂ ਤੈਨੂੰ ਤੇ ਥਰਟੀਨ ਹਨ, ਜਿਸ ਵਿੱਚ ਵਧਾਈਆਂ ਬਾਪੂ ਤੈਨੂੰ ਸਿਨੇਮਾ ਘਰਾਂ 'ਚ ਤੇ ਥਰਟੀਨ ਕਿਸੇ ਓ ਟੀ ਟੀ ਪਲੇਟਫਾਰਮ ਤੇ ਰਿਲੀਜ਼ ਹੋਵੇਗੀ। ਹੁਣ ਆਉਣ ਵਾਲੇ ਸਮੇਂ 'ਚ ਇਹ ਦੇਖਣਾ ਹੋਵੇਗਾ ਕਿ roshan prince ਫਿਲਮਾਂ ਛੱਡ ਕੇ ਪੂਰੀ ਤਰ੍ਹਾਂ ਜਾਗਰਣ ਕਰਨ ਲੱਗ ਜਾਂਦੇ ਹਨ ਜਾਂ ਨਾਲ ਨਾਲ ਫਿਲਮਾਂ ਵੀ ਕਰਦੇ ਰਹਿਣਗੇ। ਦੋਸਤੋ, ਜੇ ਰਿਪੋਰਟ ਚੰਗੀ ਲੱਗੀ ਤਾਂ ਲਾਈਕ ਤੇ comment ਜ਼ਰੂਰ ਕਰਨਾ ਅਤੇ ਤੁਹਾਨੂੰ roshan prince ਦੀ ਕਿਹੜੀ ਫਿਲਮ ਸਭ ਤੋਂ ਵੱਧ ਪਸੰਦ ਸੀ comment ਕਰਕੇ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।